ਮਹਾਂਰਾਸਟਰ ਵਿਖੇ ਖੇਡਣ ਜਾ ਰਹੇ ਤਿੰਨ ਖਿਡਾਰੀਆਂ ਦੀ ਆਰਥਿਕ ਤੌਰ ਤੇ ਹਲਕਾ ਜੈਤੋ ਦੇ ਵਿਧਾਇਕ ਵੱਲੋਂ ਕੀਤੀ ਗਈ ਮਦਦ। ਖਾਣ ਪੀਣ ਅਤੇ ਰਹਿਣ ਸਹਿਣ ਦਾ ਵੀ ਕੀਤਾ ਗਿਆ ਪ੍ਰਬੰਧ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਦੇ ਦਫ਼ਤਰ ਵਿਖੇ ਤਿੰਨ ਨੌਜਵਾਨ ਆਏ ਅਤੇ ਉਹਨਾਂ ਵੱਲੋਂ ਮਹਾਂਰਾਸ਼ਟਰ ਵਿਖੇ ਖੇਡਾਂ ਵਿੱਚ ਭਾਗ ਲੈਣ ਜਾਣਾ ਸੀ, ਜਿਹਦੇ ਚੱਲਦਿਆਂ ਉਹਨਾਂ ਦੀ ਆਰਥਿਕ ਹਾਲਤ ਕਾਫੀ ਖਰਾਬ ਸੀ ਅਤੇ ਹਲਕਾ ਵਿਧਾਇਕ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਨੂੰ ਨਗਦ ਰਾਸ਼ੀ ਦਿੱਤੀ ਗਈ ਅਤੇ ਉਹਨਾਂ ਦੇ ਜਾਣ ਆਉਣ ਅਤੇ ਰਹਿਣ ਸਹਿਣ ਦੇ ਵੀ ਪ੍ਰਬੰਧ ਕੀਤੇ ਗਏ। ਆਓ ਕਰਦੇ ਹਾਂ ਬੱਚਿਆਂ ਨਾਲ ਗੱਲਬਾਤ।
ਸਿੰਘ ਜੀ ਕੋਲੇ ਪਹੁੰਚੇ ਆ ਅਤੇ ਇਹਨਾਂ ਵੱਲੋਂ ਗੇਮਾਂ ਖੇਡਣ ਲਈ ਜਾਣਾ ਸੀ, ਪਰ ਘਰ ਦੀ ਆਰਥਿਕ ਤੰਗੀ ਦੇ ਚੱਲਦਿਆਂ ਇਹ ਕਾਫੀ ਜ਼ਿਆਦਾ ਪਰੇਸ਼ਾਨ ਸੀ। ਉਹਦੇ ਚੱਲਦਿਆਂ ਜਦੋਂ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਕੋਲੇ ਪਹੁੰਚੇ ਤਾਂ ਉਹਨਾਂ ਵੱਲੋਂ ਇਹਨਾਂ ਦੀ ਨਿੱਜੀ ਤੌਰ ਤੇ ਮਦਦ ਕੀਤੀ ਗਈ, ਟਿਕਟਾਂ ਆਦਿ ਵੀ ਕਰਾਈਆਂ ਗਈਆਂ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਗੱਲਬਾਤ ਹੈ ਇਹ। ਛੋਟੇ ਵੀਰ, ਕੀ ਨਾਂ ਤੁਹਾਡਾ?
ਸਰ, ਨਵਦੀਪ।
ਨਵਦੀਪ ਜੀ, ਕੀ ਗੱਲਬਾਤ ਹੈ, ਤੁਸੀਂ ਅੱਜ ਹਲਕਾ ਜੈਤੋ ਦੇ ਵਿਧਾਇਕ ਦੇ ਦਫ਼ਤਰ ਪਹੁੰਚੇ ਹੋ?
ਸਰ, ਸਾਡੀ ਸਿਲੈਕਸ਼ਨ ਨੈਸ਼ਨਲ ਵਾਸਤੇ ਹੋਈ ਸੀਗੀ ਤੇ ਸਰ, ਮੀਨਜ਼ ਅਸੀਂ ਪਹਿਲਾਂ ਵੀ ਖੇਡ ਖੂਡ ਕੇ ਬਹੁਤ ਥਾਵਾਂ 'ਤੇ ਆਏ ਹਾਂ। ਮੈਂ ਸਾਊਥ ਏਸ਼ੀਆ ਚੈਂਪੀਅਨ ਹਾਂ ਸਰ। ਅਸੀਂ ਸਰ ਸਾਊਥ ਏਸ਼ੀਅਨ ਚੈਂਪੀਅਨ ਹਾਂ ਸਰ। ਖੇਡਾਂ ਮਤਲਬ ਪੰਜਾਬ 'ਚ ਸਾਡਾ ਮੈਡਲ ਹੈ, SGFI ਦੇ ਵਿੱਚ ਸਰ ਸਾਡੇ ਮੈਡਲ ਹੈ ਸਰ। ਅਸੀਂ ਹੁਣ ਅੰਮ੍ਰਿਤਸਰ ਸਟੇਟ ਲੈ ਗਏ ਸੀ ਟਾਈਕਵਾਂਡੋ ਦੀ, IT ਦੀ, ਤੇ ਸਰ ਸਾਡੀ ਸਿਲੈਕਸ਼ਨ ਹੋਈ ਸੀ ਨੈਸ਼ਨਲ ਲਈ। ਤੇ ਸਰ, ਜਿਹੜਾ ਨੈਸ਼ਨਲ ਦਾ ਖਰਚਾ ਸੀ ਉਹ ਕੁਝ ਜ਼ਿਆਦਾ ਸੀਗਾ ਸਰ, ਤੇ ਇਸ ਲਈ ਅਸੀਂ ਸਾਡੇ MLA ਕੋਲ ਪੁਕਾਰ ਲੈ ਕੇ ਆਏ ਸੀ ਵੀ ਸਾਡੀ ਫਾਈਨੈਂਸ਼ੀਅਲ ਸਪੋਰਟ ਕਰਨ। ਤੇ ਉਹਨਾਂ ਨੇ ਸਾਡੀ ਫਾਈਨੈਂਸ਼ੀਅਲ ਸਪੋਰਟ ਕੀਤੀ ਆ। ਇਸ ਨੂੰ ਲੈ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਸਰ।
ਜੀ, ਅੱਛਾ, ਕੀ ਟਿਕਟਾਂ ਵਗੈਰਾ ਵੀ ਕਰਾ ਕੇ ਦਿੱਤੀਆਂ ਦੱਸਦੇ ਕਹਿੰਦੇ?
ਸਰ, ਟਿਕਟਾਂ ਵੀ ਕਰਵਾ ਕੇ ਦਿੱਤੀਆਂ ਸਰ ਸਾਡੀਆਂ।
ਅੱਛਾ, ਹਾਂ, ਤੁਸੀਂ ਖਿਡਾਰੀ ਕਿਸ ਗੇਮ ਦੇ ਹੋ?
ਸਰ, ਪ੍ਰੋਫੈਸ਼ਨਲੀ ਸਰ ਅਸੀਂ ਵੂਸ਼ੂ ਕਰਦੇ ਹਾਂ।
ਜੀ।
ਵੂਸ਼ੂ ਐਂਡ ਕਿੱਕ ਬਾਕਸਿੰਗ ਕਰਦੇ ਹਾਂ ਸਰ ਪ੍ਰੋਫੈਸ਼ਨਲੀ। ਸਰ, ਟਾਈਕਵਾਂਡੋ sir ਅਸੀਂ ਤਾਂ ਕਰ ਰਹੇ ਕਿਉਂਕਿ ਸਰ ਜਿਹੜੀ ਇਹ ਗੇਮ ਹੈ ਸਰ, ਇਹ ਸਰ IT sir ਆਪਾਂ ਨੂੰ ਆਊਟ ਆਫ ਕੰਟਰੀ ਲੈ ਕੇ ਜਾਂਦੀ ਹੈ ਸਰ, ਤੇ ਸਰ ਇਹਦਾ ਸਰਟੀਫਿਕੇਟ ਬਹੁਤ ਮੈਟਰ ਕਰਦਾ ਹੈ ਅੱਗੇ ਜਾ ਕੇ।
ਜੀ, ਹਾਂ ਬੇਟਾ, ਕੀ ਨਾਂ ਤੁਹਾਡਾ ਵੀ?
ਸੁਖਪ੍ਰੀਤ ਸਰ।
ਹਾਂ ਸੁਖਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜਿਹੜਾ ਵਿਧਾਇਕ ਸਾਹਿਬ ਵੱਲੋਂ ਤੁਹਾਨੂੰ ਫਾਈਨੈਂਸ਼ੀਅਲੀ ਤੌਰ ਤੇ ਮਦਦ ਕੀਤੀ ਗਈ ਹੈ?
ਅਸੀਂ ਵਿਧਾਇਕ ਸਾਹਿਬ ਕੋਲ ਇੱਕ ਤਾਂ ਘਰ ਦੀ ਥੋੜ੍ਹੀ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਆਏ ਸੀਗੇ ਜੀ, ਇੱਕ ਉੱਥੇ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਸੀਗਾ ਜੀ, ਇਸ ਕਰਕੇ ਆਏ ਸੀਗੇ ਬੰਗਾਲ ਲੈ ਕੇ। ਸਰ ਨੇ ਬਹੁਤ ਵਧੀਆ ਜੀ, ਪਹਿਲੀ ਵਾਰੀ ਆਏ ਸੀਗੇ, ਪਹਿਲੀ ਵਾਰੀ ਸਾਡੀ।
ਕਿਸੇ ਦੀ ਕੋਈ ਸਿਫਾਰਸ਼ ਤਾਂ ਨਹੀਂ ਸੀਗੀ ਐਮਐਲਏ ਸਾਹਿਬ ਕੋਲ ਪਹੁੰਚਣ ਦੀ?
ਨਹੀਂ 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 ਸਰ।
ਸਿੱਧਾ ਇਕੱਲੇ ਹੀ ਜਾ ਵੜੇ? ਅੱਛਾ, ਫਿਰ ਕੀ ਕੀਤਾ ਵਿਧਾਇਕ ਸਾਹਿਬ ਨੇ?
ਵਿਧਾਇਕ ਸਾਹਿਬ ਨੇ ਪਹਿਲਾਂ ਸਾਡੀ ਗੱਲ ਸੁਣੀ ਜੀ, ਫਿਰ ਸਾਡੀ ਮਦਦ ਵੀ ਕੀਤੀ।
ਅੱਛਾ। ਅੱਛਾ, ਨਗਦ ਪੈਸੇ ਦਿੱਤੇ ਤੁਹਾਨੂੰ?
ਹਾਂਜੀ।
ਅੱਛਾ, ਕੀ ਨਾਂ ਤੁਹਾਡਾ ਜੀ?
ਨਵਜੋਤ ਸਿੰਘ ਜੀ।
ਅੱਛਾ, ਤੁਸੀਂ ਵੀ ਜਾ ਰਹੇ ਹੋ ਨਾਲ? ਅੱਛਾ, ਕੀ ਕਹਿਣਾ ਚਾਹੋਗੇ ਵਿਧਾਇਕ ਬਾਰੇ ਫਿਰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਦਿਲੋਂ ਧੰਨਵਾਦ ਜੀ ਇਹਨਾਂ ਨੇ ਸਾਡੀ ਪਹਿਲੀ ਵਾਰੀ ਆਏ ਸੀ, ਸਾਨੂੰ ਸਾਡੇ ਕੋਚ ਨੇ ਦੱਸਿਆ ਸੀ ਵੀ ਤੁਸੀਂ ਵੀ ਮਦਦ ਮੰਗ ਕੇ ਦੇਖ ਲਓ, ਤੇ ਸਾਡੀ ਪਹਿਲੀ ਵਾਰੀ ਜੀ ਮਦਦ ਕੀਤੀ ਹੈ ਜੀ, ਤੇ ਅਸੀਂ।
ਧੰਨਵਾਦ ਕਰਦੇ ਹਾਂ।
ਅੱਛਾ, ਪਹਿਲਾਂ ਤੁਹਾਨੂੰ ਬੁਲਾਇਆ ਸੀ ਕਿਸੇ ਨੇ ਵਿਧਾਇਕ ਨੂੰ ਕਿ ਸਿੱਧਾ ਆਪ ਹੀ ਜਾ ਵੜੇ ਸੀ?
ਨਹੀਂ ਨਹੀਂ, ਅਸੀਂ ਆਪ ਹੀ ਆਏ।
ਅੱਛਾ, ਮੈਂ ਸੁਣਿਆ ਪੈਸੇ ਵੀ ਉਹਨਾਂ ਨੇ ਸਿੱਧੇ ਹੀ ਤੁਹਾਨੂੰ ਫੜਾਤੇ ਆ ਵੀ ਆਹ ਲਓ ਚੁੱਕ ਤੇ ਟਿਕਟਾਂ ਤੁਹਾਡੀਆਂ ਬੁੱਕ ਕਰਾਤੀਆਂ।
ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਫਿਰ ਲੱਗਦਾ ਗਾ ਇਹ ਸਰਕਾਰ ਦਾ?
ਨਹੀਂ ਨਹੀਂ, ਆ ਬਹੁਤ ਵਧੀਆ ਜੀ, ਪਲੇਅਰਾਂ ਨੂੰ ਜਿਵੇਂ ਅੱਗੇ ਕਰਦੇ ਆ ਜੀ।
ਪ੍ਰਮੋਟ ਕਰਦੇ ਆ। ਹਾਂ।
ਹਾਂਜੀ, ਇਸ ਨਾਲ ਹੀ ਪੰਜਾਬ ਦੀ ਤਰੱਕੀ ਹੈ ਜੀ।
ਇਹ ਸਨ ਉਹ ਨੌਜਵਾਨ ਜਿਨ੍ਹਾਂ ਨੇ ਗੇਮਾਂ ਖੇਡਣ ਲਈ ਜਾਣਾ ਸੀ ਤੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਸੀਗੀ। ਆਓ ਆਪਾਂ ਗੱਲਬਾਤ ਕਰਾਂਗੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਜੀ ਨਾਲ। ਐਮਐਲਏ ਸਾਹਿਬ, ਅੱਜ ਤੁਹਾਡੇ ਕੋਲ ਤਿੰਨ ਬੱਚੇ ਆਏ ਸੀਗੇ ਬਾਹਰ ਗੇਮਾਂ ਖੇਡਣ ਵਾਸਤੇ, ਤੁਹਾਡੇ ਵੱਲੋਂ ਉਹਨਾਂ ਦੀ ਸਹਾਇਤਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਮੈਂ ਹਮੇਸ਼ਾ ਹੀ ਜਦੋਂ ਵੀ ਕਿਸੇ ਪਿੰਡ ਜਾਂਦਾ ਜਾਂ ਕਿਤੇ ਪ੍ਰੋਗਰਾਮ ਤੇ, ਮੈਂ ਇਹ ਕਹਿੰਦਾ ਕਿਸੇ ਵੀ ਮੇਰੇ ਹਲਕੇ ਦੇ ਖਾਸ ਕਰ ਜਦੋਂ ਵੀ ਕਿਸੇ ਵੀ ਖਿਡਾਰੀ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਜ਼ਰੂਰਤ ਹੈ ਤਾਂ ਮੈਂ ਹਮੇਸ਼ਾ ਉਹਨਾਂ ਵਾਸਤੇ ਤਿਆਰ ਬਰ ਤਿਆਰ ਆ। ਕਿਸੇ ਵੀ ਚੀਜ਼ ਦੀ ਲੋੜ ਆ, ਮੈਂ ਪੂਰਤੀ ਕਰਕੇ ਦਊਂਗਾ, ਜਿਵੇਂ ਮਰਜ਼ੀ ਕਰਕੇ ਦੇਵਾਂ। ਸੋ ਉਸੇ ਤਹਿਤ ਹੀ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਸਰਕਾਰ ਨੇ, ਅਸੀਂ ਖੇਡਾਂ ਨਾਲ ਉਤਸ਼ਾਹਿਤ ਕਰਦੇ ਹਾਂ ਨੌਜਵਾਨ ਮੁੰਡਿਆਂ ਨੂੰ, ਬੱਚਿਆਂ ਨੂੰ। ਉਸ ਕਰਕੇ ਵੀ ਬੱਚੇ ਮੇਰੇ ਕੋਲ ਅੱਜ ਆਏ ਸੀ ਜਿਨ੍ਹਾਂ ਨੇ ਖੇਡਣ ਜਾਣਾ ਸੀ, ਸ਼ਾਇਦ ਤਾਈਕਵਾਂਡੋ ਦੀ ਗੇਮ ਆ, ਉਹਨਾਂ ਨੇ ਨਾਸਿਕ ਜਾਣਾ ਇੱਥੋਂ।
ਜੀ ਜੀ।
ਸੋ ਉਹ ਕਹਿੰਦੇ ਸੀਗੇ ਵੀ ਉਦੋਂ ਅਗਾਂਹ ਜੇ ਅਸੀਂ ਜਿੱਤ ਗਏ ਤਾਂ ਉਹ ਸਾਰਾ ਖਰਚਾ ਉਹ ਕਰਦੇ ਆ, ਇੱਥੋਂ ਜਾਣ ਵਾਸਤੇ ਜਿਹੜਾ ਸਾਨੂੰ ਖਰਚੇ ਦੀ ਲੋੜ ਹੈ, ਮਤਲਬ ਸਾਨੂੰ ਫਾਈਨੈਂਸ਼ੀਅਲੀ ਮਦਦ ਕੀਤੀ ਜਾਵੇ। ਉਹਨਾਂ ਦੀ ਫਿਰ ਮਦਦ ਕੀਤੀ ਆ, ਹੁਣ ਖੇਡਣ ਜਾਣਗੇ। ਮੇਰੇ ਹਲਕੇ ਦੇ ਬੱਚੇ ਆ, ਮੈਂ ਚਾਹੁੰਦਾ ਵੀ ਉਹ ਨਾਂ ਰੌਸ਼ਨ ਕਰਨ ਹਲਕੇ ਦਾ ਤੇ ਅਗਾਂਹ ਵੀ ਵਧਣ।
ਕੋਈ ਫਾਈਨੈਂਸ਼ੀਅਲ ਤੋਂ ਲੈ ਕੇ ਕੋਈ ਹੋਰ ਵੀ ਮਦਦ ਕੀਤੀ ਗਈ, ਜਿਵੇਂ ਟਿਕਟਾਂ ਵਗੈਰਾ ਜਾਂ
ਹਾਂਜੀ, ਬਿਲਕੁਲ, ਉਹਨਾਂ ਨੂੰ ਜਿਹੜੀਆਂ ਅਸੀਂ ਟ੍ਰੇਨ ਦੀ ਟਿਕਟ ਕਰਵਾ ਕੇ ਦਿੱਤੀ ਆ, ਫਾਈਨੈਂਸ਼ੀਅਲੀ ਉਹਨਾਂ ਨੂੰ ਤਿੰਨਾਂ ਨੂੰ 5-5 ਹਜ਼ਾਰ ਰੁਪਈਆ ਦਿੱਤਾ ਵੀ ਜੋ ਵੀ ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਦਾ ਜਿਹੜਾ ਖਰਚਾ ਉਹ ਕਰ ਸਕਣ।
ਠੀਕ ਹੈ ਸਰ, ਧੰਨਵਾਦ ਜੀ।
Thank you ਜੀ।